ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਿਸ ਵੇਲੇ ਹਰਦੁਆਰ ਦੀ ਯਾਤਰਾ 'ਤੇ ਜਾਂਦੇ ਨੇ, ਔਰ ਪਿਆਰਿਓ, ਜਿੱਥੇ ਵੀ ਗੁਰੂ ਨਾਨਕ ਸਾਹਿਬ ਗਏ, ਹਰ ਜਗ੍ਹਾ 'ਤੇ ਸਵਾਲੀ ਮਿਲੇ, ਹਰ ਜਗ੍ਹਾ 'ਤੇ ਸਵਾਲਾਂ ਦਾ ਜਵਾਬ ਦਿੱਤਾ, ਸਟੀਕ ਜਵਾਬ ਦਿੱਤਾ। ਸਟੀਕ ਵੀ ਇਸ ਤਰ੍ਹਾਂ ਪ੍ਰੈਕਟੀਕਲ ਕਰਕੇ ਸਮਝਾਇਆ ਕਿ ਕਿਸ ਤਰ੍ਹਾਂ ਇਹ ਅਟਲ ਸੱਚਾਈ ਹੈ। ਉਸੇ ਵੇਲੇ ਅਗਲਾ ਨਿਰੁੱਤਰ ਹੋ ਜਾਂਦਾ ਸੀ ਅਤੇ ਮੰਨ ਜਾਂਦਾ ਸੀ ਕਿ ਗੱਲ ਵਾਕਿਆ ਹੀ ਗੁਰੂ ਸਾਹਿਬ ਦੀ ਸਹੀ ਹੈ। ਗੁਰੂ ਜੀ ਨਾਮਦਾਨ ਦੇ ਗੱਫੇ ਖੁੱਲ੍ਹੇ ਵਰਤਾਉਂਦੇ ਹੋਏ ਅਤੇ ਪ੍ਰੇਮ ਜਿੱਤਾਂ ਪ੍ਰਾਪਤ ਕਰਦੇ ਹਰਦੁਆਰ ਪਹੁੰਚ ਗਏ। ਉਸ ਸਮੇਂ ਦਿਨ ਦਾ ਚੜ੍ਹਾਅ ਸੀ ਅਤੇ ਸੂਰਜ ਪੂਰਬ ਵਾਲੇ ਪਾਸੇ ਪੂਰਬ ਵਾਲੇ ਪਾਸੇ ਉਦੇ ਹੋ ਰਿਹਾ ਸੀ। ਸੂਰਜ ਨੂੰ ਚੜ੍ਹਦਾ ਵੇਖ ਕੇ ਉਸ ਸਮੇਂ ਸਾਰੇ ਯਾਤਰੂ, ਸਾਧੂ, ਸੰਤ ਜਿਤਨੇ ਵੀ ਹਰਦੁਆਰ ਦੇ ਕੰਢੇ ਸਨ, ਸੂਰਜ ਵੱਲ ਨੂੰ ਮੂੰਹ ਕਰਕੇ ਪਾਣੀ ਸੁੱਟਣ ਲੱਗ ਪਏ ਅਤੇ ਗੁਰੂ ਜੀ ਉਹਨਾਂ ਦੇ ਇਸ ਫੋਕੇ ਵਹਿਮ ਨੂੰ ਦੂਰ ਕਰਨਾ ਚਾਹੁੰਦੇ ਸੀ। ਇਸ ਲਈ ਉਹਨਾਂ ਸੋਚਿਆ ਕਿ ਇਹਨਾਂ ਲੋਕਾਂ ਨੂੰ ਸਿੱਧੇ ਰਾਹ ਪਾਉਣ ਵਾਸਤੇ ਕੋਈ ਨਾਟਕ ਰਚਨਾ ਪਵੇਗਾ, ਕੋਈ ਸਿੱਖਿਆ ਦੇ ਢੰਗ ਨੂੰ ਪ੍ਰੈਕਟੀਕਲ ਤੌਰ 'ਤੇ ਸਮਝਾਉਣਾ ਪਵੇਗਾ, ਤਾਂ ਹੀ ਇਹ ਲੋਕ ਸਮਝਣਗੇ, ਵਰਨਾ ਇਹਨਾਂ ਨੂੰ ਗੱਲਾਂ ਨਾਲ ਸਮਝਾਉਣਾ ਮੁਸ਼ਕਲ ਹੈ। ਇਸ ਲਈ ਉਹ ਵੀ ਆਪਣੇ ਕੱਪੜੇ ਉਤਾਰ ਹਰਦੁਆਰ ਦੇ ਪਾਣੀ ਵਿੱਚ ਜਾ ਵੜੇ ਅਤੇ ਪੱਛਮ ਵਾਲੇ ਪਾਸੇ ਮੂੰਹ ਕਰਕੇ ਛੇਤੀ ਛੇਤੀ ਪਾਣੀ ਸੁੱਟਣ ਲੱਗ ਪਏ। ਸਾਰੇ ਵੇਖਣ ਵਾਲੇ ਉਹਨਾਂ ਦੀ ਇਸ ਕਿਰਿਆ 'ਤੇ ਬਹੁਤ ਹੈਰਾਨ ਹੋਏ। ਸਾਰੇ ਕਹਿਣ ਲੱਗੇ, ਐ ਬਾਬਾ, ਤੁਸੀਂ ਕੌਣ ਹੋ ਅਤੇ ਕੀ ਕਰ ਰਹੇ ਹੋ? ਤੁਹਾਨੂੰ ਇੰਨਾ ਵੀ ਪਤਾ ਨਹੀਂ ਕਿ ਸੂਰਜ ਤਾਂ ਸਾਹਮਣੇ ਪੂਰਬ ਵੱਲ ਚੜ੍ਹ ਰਿਹਾ ਹੈ, ਪਰ ਤੁਸੀਂ ਪਾਣੀ ਪੱਛਮ ਵੱਲ ਸੁੱਟ ਰਹੇ ਹੋ। ਗੁਰੂ ਜੀ ਮੁਸਕਰਾ ਪਏ ਅਤੇ ਕਹਿਣ ਲੱਗੇ, ਭਾਈ ਸੱਜਣੋ, ਮੈਂ ਤਾਂ ਕਿਸੇ ਖਾਸ ਮਨੋਰਥ ਨਾਲ, ਕਿਸੇ ਖਾਸ ਲਾਭ ਹਿੱਤ ਇੱਧਰ ਪਾਣੀ ਸੁੱਟ ਰਿਹਾ ਹਾਂ। ਮਿਹਰਬਾਨੀ ਕਰਕੇ ਮੈਨੂੰ ਤੁਸੀਂ ਦੱਸੋ, ਤੁਸੀਂ ਚੜ੍ਹਦੇ ਵਾਲੇ ਪਾਸੇ ਨੂੰ ਪਾਣੀ ਕਿਉਂ ਸੁੱਟ ਰਹੇ ਹੋ? ਗੁਰੂ ਜੀ ਨੂੰ ਸਾਰੇ ਅਣਜਾਣ ਬੇਸਮਝ ਸਮਝਦੇ ਸੀ, ਇਸ ਲਈ ਸਾਰੇ ਬੋਲ ਉੱਠੇ ਕਿ ਪੁਰਖਾ, ਅਸੀਂ ਆਪਣੇ ਪਿੱਤਰਾਂ ਨੂੰ ਠੰਡਿਆਂ ਕਰਨ ਵਾਸਤੇ ਸੂਰਜ ਨੂੰ ਪਾਣੀ ਦੇ ਰਹੇ ਹਾਂ। ਸੂਰਜ 'ਤੇ ਸਾਡੇ ਪਿੱਤਰਾਂ ਦਾ ਪਾਣੀ ਪਹੁੰਚੇਗਾ ਅਤੇ ਉਹਨਾਂ ਨੂੰ ਮਿਲੇਗਾ। ਤਾਂ ਗੁਰੂ ਸਾਹਿਬ ਕਹਿਣ ਲੱਗੇ ਕਿ ਮੈਂ ਆਪਣੀ ਖੇਤੀ ਕਰਤਾਰਪੁਰ ਛੱਡ ਕੇ ਆਇਆ ਹਾਂ, ਖੇਤੀ ਸੁੱਕ ਰਹੀ ਹੈ। ਮੇਰਾ ਵੀ ਮਨ ਕੀਤਾ ਕਿ ਮੈਂ ਵੀ ਇੱਥੋਂ ਪਾਣੀ ਆਪਣੀ ਖੇਤੀ ਨੂੰ ਦੇ ਕੇ ਉਸ ਨੂੰ ਠੰਡਾ ਕਰਾਂ, ਖੇਤੀ ਉਪਜਾਊ ਹੋਵੇ, ਵੱਧ ਤੋਂ ਵੱਧ ਫਸਲ ਦੇਵੇ। ਫਿਰ ਜਿੰਨੇ ਚਿਰ ਨੂੰ ਮੈਂ ਜਾ ਕੇ ਦੇਖਾਂਗਾ, ਉਨੇ ਚਿਰ ਨੂੰ ਮੇਰੀ ਖੇਤੀ ਵਧੀਆ ਹੋ ਜਾਵੇਗੀ। ਹੁਣ ਸਾਰੇ ਇੱਕ ਆਵਾਜ਼ ਦੇ ਵਿੱਚ ਬੋਲੇ, ਬਾਬਾ ਲੋਕ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਜਿਸ ਰਸਤੇ ਦੇ ਵਿੱਚ ਤੁਸੀਂ ਪਾਣੀ ਸੁੱਟ ਰਹੇ ਹੋ, ਪਹਿਲੀ ਤੇ ਗੱਲ ਇਹ ਪੌੜੀਆਂ ਤੋਂ ਉੱਪਰ ਹੀ ਨਹੀਂ ਜਾ ਰਿਹਾ, ਪਾਣੀ ਦੇ ਵਿੱਚ ਪਾਣੀ ਮਿਕਸ ਹੋ ਰਿਹਾ। ਦੂਸਰੇ ਨੰਬਰ 'ਤੇ ਰਸਤੇ ਦੇ ਵਿੱਚ ਬੜੀਆਂ ਨਦੀਆਂ ਨੇ, ਬੜੇ ਨਾਲੇ ਨੇ, ਪਹਾੜੀਆਂ ਨੇ, ਤੁਹਾਡਾ ਪਾਣੀ ਕਿਵੇਂ ਪਹੁੰਚੇਗਾ? ਤਾਂ ਅੱਗੋਂ ਗੁਰੂ ਸਾਹਿਬ ਹੱਸ ਕੇ ਕਹਿਣ ਲੱਗੇ, ਭਲਿਓ, ਮੇਰਾ ਪਾਣੀ ਲਹਿੰਦੇ ਬੰਨੇ ਕਰਤਾਰਪੁਰ ਨਹੀਂ ਪਹੁੰਚੇਗਾ ਤੇ ਤੁਹਾਡਾ ਪਾਣੀ ਕਿਹੜੀ ਠੱਲ ਦੇ ਨਾਲ ਸੂਰਜ 'ਤੇ ਪਹੁੰਚੇਗਾ? ਤੁਸੀਂ ਵੀ ਤਾਂ ਪਾਣੀ ਉੱਪਰ ਨੂੰ ਸੁੱਟ ਰਹੇ ਹੋ, ਪਾਣੀ ਦੇ ਵਿੱਚ ਪਾਣੀ ਮਿਕਸ ਹੋ ਰਿਹਾ ਹੈ। ਇਸ ਕਰਕੇ ਉਸ ਤੋਂ ਬਾਅਦ ਪਾਂਡਿਆਂ ਨੂੰ ਕੋਈ ਉੱਤਰ ਨਾ ਸੁੱਝਿਆ, ਨਿਰੁੱਤਰ ਹੋ ਗਏ। ਪਰ ਪਿਆਰਿਓ, ਇਹ ਵਰਤਾਰਾ ਅੱਜ ਵੀ ਵਰਤ ਰਿਹਾ ਹੈ। ਪਰ ਸਿੱਖ ਸਮਾਜ ਦੇ ਵਿੱਚ ਇਹਨਾਂ ਗੱਲਾਂ ਦੇ ਉੱਤੇ ਸਤਿਗੁਰੂ ਜੀ ਦੇ ਅਮਲ ਕਰਕੇ ਸਾਡੀ ਸਿੱਖ ਵੀ ਖੈਰ ਭੁੱਲੜ ਜਿਹੜੇ ਨੇ ਉਹ ਜਾਂਦੇ ਹੀ ਨੇ, ਉੱਥੇ ਜਾ ਕੇ ਇੱਦਾਂ ਦੇ ਕੰਮ ਕਰਦੇ ਨੇ। ਕਈ ਘਰਾਂ ਦੇ ਵਿੱਚ ਹੀ ਕਹਿ ਦਿੰਦੇ ਨੇ, ਕਮੰਡਲ ਭਰੋ ਸਵੇਰੇ ਸੂਰਜ ਨੂੰ ਪਾਣੀ ਦੇਵੋ। ਪਰ ਪਿਆਰਿਓ, ਇੱਦਾਂ ਸੂਰਜਾਂ ਨੂੰ ਕਦੇ ਪਾਣੀ ਨਹੀਂ ਪਹੁੰਚਦਾ। ਸੂਰਜ ਆਪਣੀ ਗਰਮੀ ਦੇ ਨਾਲ ਸਾਰਾ ਪਾਣੀ ਉੱਪਰ ਖਿੱਚਦਾ ਹੈ, ਖਿੱਚ ਕੇ ਉਸੇ ਪਾਣੀ ਨੂੰ ਬੱਦਲਾਂ ਦੇ ਰੂਪ ਵਿੱਚ ਸਾਡੇ ਕੋਲ ਫਿਰ ਪਹੁੰਚਾਉਂਦਾ ਹੈ। ਇਹ ਪਿੱਤਰਾਂ ਦੇ ਨਾ ਪਾਣੀ ਜਾਵੇ ਤਾਂ ਨਾ ਪਿੱਤਰਾਂ ਨੂੰ ਪਹੁੰਚੇ। ਸੋ ਕਹਿਣ ਦਾ ਭਾਵ ਕਿ ਸਾਡੇ ਬਾਬਾ ਨਾਨਕ ਜੀ ਨੇ ਜਿਨ੍ਹਾਂ ਵਹਿਮਾਂ ਭਰਮਾਂ ਦੇ ਵਿੱਚੋਂ ਸਾਨੂੰ ਕੱਢ ਕੇ ਸਿੱਖ ਬਣਾਇਆ ਸੀ, ਪਿਆਰਿਓ ਮਾਫ ਕਰਨਾ, ਅਸੀਂ ਅੱਜ ਉਹਨਾਂ ਗੱਲਾਂ ਦੇ ਵਿੱਚ ਹੀ ਫਸੇ ਹੋਏ ਹਾਂ। ਬਹੁਤ ਸਾਰੀ ਜ਼ਿੰਦਗੀ ਚਾਰ ਉਦਾਸੀਆਂ ਸਾਡੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਕੀਤੀਆਂ। ਚੌਂ ਉਦਾਸੀਆਂ ਦੇ ਵਿੱਚ ਹੀ ਚੌਂ ਵਰਨਾਂ ਨੂੰ ਉਪਦੇਸ਼ ਦਿੱਤਾ। ਜਿਨ੍ਹਾਂ ਨੇ ਕਮਾਇਆ ਪਿਆਰਿਓ ਤਰ ਗਏ, ਜਿਨ੍ਹਾਂ ਨੇ ਗੁਰੂ ਦੇ ਬਚਨਾਂ ਨੂੰ ਨਹੀਂ ਮੰਨਿਆ ਉਹ ਅੱਜ ਵੀ ਉੱਥੇ ਹੀ ਫਸੇ ਹੋਏ ਨੇ, ਉਸ ਤੋਂ ਅੱਗੇ ਉਹਨਾਂ ਦੀ ਗਰਾਰੀ ਖੁੱਲ੍ਹ ਨਹੀਂ ਰਹੀ। ਸੋ ਇਹ ਸੀ ਪਿਆਰਿਓ ਹਰਦੁਆਰ ਦਾ ਕੰਢਾ ਤੇ ਬਾਬਾ ਨਾਨਕ ਜੀ, ਜੋ ਆਪ ਜੀ ਨਾਲ ਵਾਰਤਾ ਸਾਂਝੀ ਕੀਤੀ ਹੈ। ਆਸ ਹੈ ਆਪ ਜੀ ਨੂੰ ਵਧੀਆ ਲੱਗੇਗੀ। ਸਾਡਾ ਇਹ ਚੈਨਲ ਸਬਸਕ੍ਰਾਈਬ ਕਰਕੇ ਸਾਡਾ ਵੱਧ ਤੋਂ ਵੱਧ ਮਾਣ ਸਤਿਕਾਰ ਵਧਾਓ ਪਿਆਰਿਓ। ਨਾ ਅਸੀਂ ਪੈਸਾ ਮੰਗੀਏ, ਤੁਹਾਡੇ ਕੋਲੋਂ ਪਿਆਰ ਮੰਗਦੇ ਹਾਂ। ਪਿਆਰ ਮੁਹੱਬਤ ਤਾਂ ਫਿਰ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਕਰੋਗੇ, ਸਬਸਕ੍ਰਾਈਬ ਕਰੋਗੇ, ਸਾਡੇ ਤੱਕ ਪਹੁੰਚ ਜਾਂਦਾ ਹੈ। ਸੋ ਇਸੇ ਤਰ੍ਹਾਂ ਹੀ ਸਾਂਝ ਬਣੀ ਰਵੇ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਸਿਰ ਤੇ ਮਿਹਰ ਭਰਿਆ ਹੱਥ ਰੱਖੋ ਜੀ, ਮਾਣ ਬਖਸ਼ਿਸ਼ ਕਰੋ, ਸੇਵਕਾਂ ਦੀ ਸੇਵਾ ਥਾਂ ਪਵੇ। ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।